ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਮੋਕ੍ਰੇਸੀ ਦੀ ਹਾਰ, ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਨੰਗਾ ਹੋ ਰਿਹਾ ਜੀ, ਜਿਹੜੀਆਂ ਇਹ ਕਾਊਂਟਿੰਗ ਹੋ ਰਹੀ ਹੈ। ਯਾਰ, ਇੰਨਾ ਤਾਕਤ ਦਾ ਦੁਰਵਰਤੋਂ ਮੈਂ ਅੱਜ ਤੱਕ ਮੇਰੇ ਖਿਆਲ ਨਾਲ ਹਿਸਟਰੀ ਬਣਾ ਕੇ ਦਿੱਤੀ ਹੈ ਇਸ ਝਾੜੂ ਦੀ ਸਰਕਾਰ ਨੇ। ਸਾਡੇ ਕੈਂਡੀਡੇਟ ਸਾਹਿਬ ਜ਼ੋਨ ਨੰਬਰ 2 ਤੋਂ ਭੈਣ ਜੀ ਉਹਨਾਂ ਨੂੰ ਸੱਦਿਆ ਜਾਂਦਾ। ਜਦੋਂ ਸਾਡੇ ਏਜੰਟਸ ਸਵੇਰ 7:30 ਵਜੇ ਦੇ ਇੱਥੇ ਆ ਕੇ ਹਾਜ਼ਰ ਨੇ, 10 ਵਜੇ ਉਹਨਾਂ ਨੂੰ ਆਵਾਜ਼ ਮਾਰਦੇ ਆ। ਆਵਾਜ਼ ਮਾਰਨ ਦੇ ਉੱਤੇ ਜਦੋਂ ਸਾਡਾ ਜਿਹੜੀ ਹੈਗੇ ਕੈਂਡੀਡੇਟ ਔਰ ਰਿਟਰਨਿੰਗ ਅਫਸਰ ਜਦੋਂ ਉੱਥੇ ਪਹੁੰਚਦੇ ਨੇ ਤੇ ਤੁਸੀਂ ਰਿਟਰਨਿੰਗ ਅਫਸਰ ਕੋਲ ਪਹੁੰਚਦੇ ਆ ਸਾਡੇ ਜਿਹੜੇ ਏਜੰਟਸ ਹੈ, ਤੇ ਉਹਨਾਂ ਏਜੰਟਾਂ ਦੇ ਪਹੁੰਚਣ ਤੋਂ ਪਹਿਲਾਂ ਜਿਹੜਾ ਹੈਗਾ ਆ ਡੱਬਾ ਖੋਲ ਦਿੱਤਾ ਜਾਂਦਾ, ਕਾਊਂਟਿੰਗ ਹੋ ਗਈ ਹੁੰਦੀ ਹੈ ਤੇ ਸੀਲ ਕਰਕੇ ਉਹਨੂੰ ਜਿਹੜਾ ਹੈਗਾ ਲਿਫਾਫੇ ਦੇ ਵਿੱਚ ਪਾ ਲਿਆ ਜਾਂਦਾ। ਇਹ ਇਹਨਾਂ ਦਾ ਤਰੀਕਾ ਆ ਜਿਹੜਾ ਹੈਗਾ ਲੋਕਾਂ ਨੂੰ ਇਹ ਦਿਖਾਉਣ ਦਾ ਵੀ ਪੰਜਾਬ ਜਿਹੜਾ ਇਹਨਾਂ ਦੇ ਨਾਲ ਹੈ, ਤੇ ਧੱਕੇ ਨਾਲ ਪੰਜਾਬ ਕਦੀ ਕਿਸੇ ਦੇ ਨਾਲ ਨਹੀਂ ਹੋਇਆ। ਅਫਸਰਾਂ ਨੂੰ ਅਸੀਂ ਮਿਲੇ ਆ, ਸਾਹਿਬ ਇਹ ਕਹਿੰਦੇ ਨੇ ਜੀ, ਉਹ ਜਿਹੜਾ ਸਾਹਿਬ ਉੱਥੇ ਆਇਆ ਸੀ, ਉਹ ਫਿਰ ਉਹ ਸਾਨੂੰ ਆ ਕੇ ਲਾਅ ਦੱਸਣ ਲੱਗਾ। ਮੈਂ ਕਿਹਾ, ਯਾਰ, ਤੂੰ ਮੈਨੂੰ ਰਸੂਲ ਨਾ ਸਿਖਾ, ਤੂੰ ਤੇ ਹਾਲ ਤੱਕ ਜੰਮਿਆ ਨਹੀਂ ਹੈ ਜਦੋਂ ਦਾ ਅਸੀਂ ਲਾਅ ਨੂੰ ਪੜ੍ਹਦੇ ਆਏ ਹਾਂ, ਤੇ ਜੇ ਤੂੰ ਇੰਨਾ ਹੀ ਲਾਅ ਅਬਾਈਡਿੰਗ ਹੈ ਨਾ, ਤੇ ਫਿਰ ਤੂੰ ਇਨਸਾਫ ਕਰਦਾ। ਸੋ ਇਹ ਬੜੇ ਦੁੱਖ ਦੀ ਗੱਲ ਹੈ ਕਿ ਸਿਰਫ ਤੇ ਸਿਰਫ ਇੱਕ ਹਉਮੈ ਨੂੰ ਜਿਹੜਾ ਹੈ ਨਾ ਪਾਣੀ ਦੇਣ ਲਈ ਕਿ ਜੀ ਆਮ ਆਦਮੀ ਪਾਰਟੀ ਜਿਹੜੀ ਹੈਗੀ ਲੋਕਾਂ ਦੇ ਦਿਲ 'ਚ ਵਸਦੀ ਹੈ, ਇਹ ਧੱਕਾਸ਼ਾਹੀ, ਗੁੰਡਾਗਰਦੀ ਸ਼ਰੇਆਮ ਕਾਊਂਟਿੰਗ ਸੈਂਟਰ 'ਚ ਹੋ ਰਹੀ ਹੈ। ਆ ਤੁਸੀਂ ਦੇਖੋ, ਜ਼ੋਨ ਨੰਬਰ 3 ਦੀ ਹੁਣ ਰੀਕਾਊਂਟਿੰਗ ਹੋ ਰਹੀ ਹੈ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਡਾਇਰੈਕਸ਼ਨਾਂ ਜਿਹੜੀਆਂ ਪਿੱਛੋਂ ਆ ਰਹੀਆਂ ਵੀ ਕਿਹੜਾ ਕੈਂਡੀਡੇਟ ਜਿਤਾਉਣਾ ਤੇ ਕਿਹੜਾ ਹਰਾਉਣਾ। ਔਰ ਇੱਕੋ ਹੀ ਚੀਜ਼ ਹੈ, ਇਹਨਾਂ ਨੂੰ ਇੱਕੋ ਡਰ ਪਿਆ ਹੋਇਆ ਵੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨਾ ਜਿੱਤ ਜਾਣ। ਜਿਹੜਾ ਕਮਲ ਦਾ ਫੁੱਲ ਹੈ, ਜਿਹੜਾ ਇਹਨਾਂ ਨੂੰ ਡਰਾਉਣ ਡਿਆ ਪਿਛਲੇ 10 ਦਿਨਾਂ ਤੋਂ, ਉਸ ਕਮਲ ਦੇ ਫੁੱਲ ਤੋਂ ਇੰਨਾ ਡਰੇ ਹੋਏ ਆ ਵੀ ਹਦਾਇਤਾਂ ਇਹ ਜਾ ਰਹੀਆਂ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਬੀਜੇਪੀ ਦੇ ਕੈਂਡੀਡੇਟ ਜਿੱਤਣ ਨਹੀਂ ਦੇਣੇ। ਸੋ ਬਾਈ ਜੀ, ਮੈਂ ਇਸ ਲਾਈਵ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਆ ਸੀਐਮ ਸਾਹਿਬ ਨੂੰ, ਸਾਡੇ ਵਿਧਾਇਕ ਸਾਹਿਬ ਨੂੰ ਕਿ ਗੱਲ ਸੁਣ ਲਓ, ਅੱਜ ਤਾਂ ਤੁਸੀਂ ਡਾਇਰੈਕਸ਼ਨ ਦੇ ਦੇਣੀ ਹੈ, ਅਸੀਂ ਆਪਣੀ ਐਪਲੀਕੇਸ਼ਨ ਲੈ ਕੇ ਜਾਵਾਂਗੇ। ਔਰ ਮੇਰੀ ਸਖਤ ਚੇਤਾਵਨੀ ਹੈ ਇਸ ਅਫਸਰ ਨੂੰ ਜਿਹਨੇ ਰਿਜ਼ਲਟ ਕੱਢਿਆ, ਛੋਟੇ ਵੀਰ, ਤੈਂ ਬਚਣਾ ਨਹੀਂ ਹੈ। ਇਹ ਕਾਰਵਾਈ ਸਾਨੂੰ ਭਾਵੇਂ ਪੀਐਮਓ, ਭਾਵੇਂ ਐਚਐਮ ਆਫਿਸ, ਭਾਵੇਂ ਗਵਰਨਰ ਤੱਕ ਲੈ ਕੇ ਜਾਵੇ, ਅਸੀਂ ਤੈਨੂੰ 1 ਘੰਟੇ ਦੇ ਵਿੱਚ ਜਿਹੜੀ ਕਾਰਵਾਈ ਕਰਕੇ ਦਿਖਾਵਾਂਗੇ। ਮੇਰੀ ਪਾਰਟੀ ਹਾਈ ਕਮਾਂਡ ਨਾਲ ਵੀ ਗੱਲ ਚੱਲ ਰਹੀ ਹੈ, ਅਸੀਂ ਇਹਦੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦਵਾਂਗੇ ਕੰਪਲੇਂਟ ਜਿਹੜੀ ਹੈਗੀ ਹੈ। ਸ਼ਰੇਆਮ ਉਲੰਘਣਾ, ਇਲੈਕਸ਼ਨ ਕਮਿਸ਼ਨ ਦੀ ਤੋਹੀਨ ਕੀਤੀ ਜਾ ਰਹੀ ਹੈ। ਸੋ ਬਾਈ ਜੀ, ਆ ਜਿੰਨੇ ਲੋਕ ਇੱਥੇ ਖੜੇ ਆ, ਇਸ ਧੱਕੇ ਦੇ ਵਿਰੁੱਧ ਹੈ ਔਰ ਮੈਂ ਚੇਤਾਵਨੀ ਦੇ ਕੇ ਜਾ ਰਿਹਾ, ਹਾਲੇ ਰਿਜ਼ਲਟ ਆਉਣੇ ਆ। ਮੈਨੂੰ ਇੱਕ ਅਫਸਰ ਕਹਿੰਦਾ ਜੀ ਆਹ ਛੱਡ ਦਿਓ, ਅਗਲੀ ਵਾਰ ਅਸੀਂ ਜ਼ਿਆਦਾ ਜਿਹੜਾ ਹੈਗਾ ਇਹਤਿਆਤੀ ਵਰਤ ਲਾਂਗੇ। ਤੇ ਯਾਰ, ਮੈਂ ਉਹਨੂੰ ਅੱਗੇ ਇਹ ਗੱਲ ਕਹੀ ਵੀ ਪਰਸੋਂ ਮੁੰਡਾ ਨੌਜਵਾਨ ਮਰ ਗਿਆ, ਤੁਸੀਂ ਆਪਣੇ ਸੀਐਮ ਨੂੰ ਇਹ ਸਟੇਟਮੈਂਟ ਦੇ ਦਿਓ ਵੀ ਪਰਸੋਂ ਜਿਹੜਾ ਕਬੱਡੀ ਪਲੇਅਰ ਮਰ ਗਿਆ, ਇਹਨੂੰ ਭੁੱਲ ਜਾਓ ਤੇ ਅਗਲੀ ਵਾਰ ਅਸੀਂ ਗੋਲੀ ਨਹੀਂ ਚੱਲਣ ਦੇਵਾਂਗੇ। ਇਹ ਕਿਹੋ ਜਿਹਾ ਇਨਸਾਫ?
ਸੋ ਬਾਈ ਜੀ, ਮੇਰੀ ਚੇਤਾਵਨੀ ਆ, ਜਿੰਨੇ ਅਫਸਰ ਮੇਰੇ ਇੱਥੇ ਲਾਈਵ ਦੇਖ ਰਹੇ ਆ, ਮੈਂ ਇੱਕ ਗੱਲ ਦੱਸਦਾ, ਪੋਲੀਟੀਕਲ ਤੰਤਰ ਤਾਂ ਫਿਰ ਵੀ ਬਚ ਜਾਊ, ਪਰ ਤੁਸੀਂ ਨਹੀਂ ਬਚਣਾ। ਤੁਹਾਡੀ ਇੱਕ ਇੱਕ ਕਾਪੀ ਦੇ ਨਾਮ ਮੈਂ ਲਿਖਦਾ ਜਾ ਰਿਹਾ ਔਰ I will make sure that ਇਨਸਾਫ, ਜਸਟਿਸ ਜਿਹੜਾ ਉਹ ਲੋਕਾਂ ਨੂੰ ਮਿਲੇ। ਸੋ ਤੁਹਾਡਾ ਸਾਰਿਆਂ ਦਾ ਲਾਈਵ ਦੇਖਣ ਤੇ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ, ਇਸ ਅਤਿਆਚਾਰ ਦੇ ਖਿਲਾਫ ਆਓ ਰਲ ਕੇ ਲੜਾਈ ਲੜੀਏ, ਤਾਂ ਕਿ ਇਹਨਾਂ ਨੂੰ ਇਹ ਪਤਾ ਲੱਗੇ ਵੀ ਪੰਜਾਬੀ ਦੱਬਣ ਦੇ ਨਾਲ ਨਹੀਂ ਦਬਾਏ ਜਾਣੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।